ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੱਤਰ ਪ੍ਰਦੇਸ਼ ਦੇ ਮੈਨਪੁਰੀ ਜ਼ਿਲ੍ਹੇ 'ਚ ਇੱਕ ਪਿੰਡ ਪੈਂਦਾ ਆ ਰਾਮਪੁਰਵਾ। ਇੱਥੇ ਇੱਕ ਸ਼ਖਸ ਰਹਿੰਦਾ ਸੀਗਾ ਸ਼ਮਸ਼ਾਦ ਅਲੀ। ਇਹਦੀਆਂ ਤਿੰਨ ਬੇਟੀਆਂ ਸੀਗੀਆਂ, ਦੋ ਨਾਬਾਲਿਗ ਸੀਗੀਆਂ ਤੇ ਇੱਕ ਬਾਲਿਗ ਸੀ। ਤੇ ਵੱਡੀ ਕੁੜੀ ਸੀਗੀ ਜਿਹੜੀ ਸਭ ਤੋਂ, ਉਹਦਾ ਨਾਮ ਹੁੰਦਾ ਆ ਨਿਸ਼ਾ, ਉਹ 22 ਸਾਲਾਂ ਦੀ ਸੀਗੀ। ਤੇ ਇੱਕ ਬੇਟੀ ਦਾ ਨਾਮ ਸੀਗਾ ਮੁਸਕਾਨ ਤੇ ਤੀਜੀ ਬੇਟੀ ਦਾ ਨਾਮ ਇੱਥੇ ਪੁਲਿਸ ਵਾਲਿਆਂ ਨੇ ਨਹੀਂ ਦੱਸਿਆ ਕਿਉਂਕਿ ਉਹ ਪ੍ਰੈਗਨੈਂਟ ਹੋ ਗਈ ਸੀ, ਜਿਹਦੇ ਕਰਕੇ ਉਹਦੇ ਨਾਮ ਨੂੰ ਜਿਹੜਾ ਉਹ ਗੁਪਤ ਰੱਖਿਆ ਗਿਆ ਆ। ਤੇ ਹੁਣ ਟਾਈਮ ਆਉਂਦਾ ਆ, ਦਿਨ ਆਉਂਦਾ ਆ 21 ਦਸੰਬਰ 2022 ਦੀ ਸਵੇਰ, ਲਗਭਗ ਸਵੇਰ ਦੇ 7 ਵਜੇ ਹੁੰਦੇ ਆ ਤੇ ਸ਼ਮਸ਼ਾਦ ਅਲੀ ਆਪਣੇ ਘਰ ਦੇ ਬਾਹਰ ਬੈਠੇ ਸੀਗੇ ਤੇ ਉਹ ਆਪਣੀ ਜਿਹੜੀ 14 ਸਾਲਾਂ ਦੀ ਉਹਨਾਂ ਦੀ ਬੇਟੀ ਹੁੰਦੀ ਆ, ਉਹਨੂੰ ਆਵਾਜ਼ ਲਾਉਂਦੇ ਆ। ਕਈ ਵਾਰ ਆਵਾਜ਼ ਦੇਣ ਦੇ ਬਾਵਜੂਦ ਵੀ ਜਦੋਂ ਉਹ ਘਰ ਤੋਂ ਬਾਹਰ ਨਹੀਂ ਆਉਂਦੀ ਤਾਂ ਸ਼ਮਸ਼ਾਦ ਅਲੀ ਹੈ ਜਿਹੜਾ ਉਹ ਖੁਦ ਉੱਠ ਕੇ ਘਰ ਦੇ ਅੰਦਰ ਜਾਂਦਾ ਆ ਤੇ ਇੱਧਰ ਉੱਧਰ ਬੇਟੀ ਨੂੰ ਵੇਂਹਦਾ ਆ, ਪਰ ਉਹਨੂੰ ਕਿਤੇ ਵੀ ਉਹ ਦਿਖਾਈ ਨਹੀਂ ਦਿੰਦੀ। ਹੁਣ ਪਰਿਵਾਰ ਦੇ ਬਾਕੀ ਜਿਹੜੇ ਮੈਂਬਰ ਹੁੰਦੇ ਆ, ਉਹਨਾਂ ਤੋਂ ਪੁੱਛਦਾ ਆ ਉਹ ਬੇਟੀ ਬਾਰੇ, ਪਰ ਉਹ ਕਹਿੰਦੇ ਆ ਕਿ ਸਾਨੂੰ ਨਹੀਂ ਪਤਾ, ਹੋ ਸਕਦਾ ਬਾਹਰ ਗਈ ਹੋਏਗੀ। ਤਾਂ ਹੁਣ ਸ਼ਮਸ਼ਾਦ ਅਲੀ ਵੀ ਇੱਥੇ ਸੋਚਦਾ ਹੈ ਕਿ ਮੈਂ ਥੋੜ੍ਹਾ ਇੰਤਜ਼ਾਰ ਕਰਦਾ ਆ, ਸ਼ਾਇਦ ਥੋੜ੍ਹੀ ਦੇਰ ਬਾਹਰ ਗਈ ਹੋਵੇ ਆਪਣੀਆਂ ਸਹੇਲੀਆਂ ਦੇ ਕੋਲ ਮਿਲਣ ਲਈ ਤੇ ਆ ਜਾਏਗੀ। ਪਰ ਹੁਣ ਕਾਫੀ ਦੇਰ ਹੋ ਜਾਂਦੀ ਹੈ, ਫਿਰ ਵੀ ਜਦੋਂ ਵਾਪਸ ਨਹੀਂ ਆਉਂਦੀ ਤਾਂ ਉਹ ਮੁਹੱਲੇ ਦੇ ਵਿੱਚ ਜਾ ਕੇ ਜਿਹੜਾ ਹੈ ਆਪਣੀ ਬੇਟੀ ਦੀ ਤਲਾਸ਼ ਜਿਹੜੀ ਉਹ ਸ਼ੁਰੂ ਕਰਦਾ ਆ, ਪਰ ਕਿਤੇ ਵੀ ਉਹਨੂੰ ਆਪਣੀ ਬੇਟੀ ਦਾ ਪਤਾ ਨਹੀਂ ਚੱਲਦਾ। ਹੁਣ ਸ਼ਾਮ ਹੋ ਜਾਂਦੀ ਹੈ, ਫਿਰ ਵੀ ਜਦੋਂ ਉਹਦੀ ਬੇਟੀ ਹੈ ਜਿਹੜੀ ਉਹ ਵਾਪਸ ਘਰ ਨਹੀਂ ਆਉਂਦੀ ਤਾਂ ਥੱਕ ਹਾਰ ਕੇ ਜਦੋਂ ਪੂਰੀ ਰਾਤ ਉਹ ਘਰ ਨਹੀਂ ਆਈ ਤਾਂ ਅਗਲੇ ਦਿਨ ਹੀ ਹੈ ਜਿਹੜਾ ਉਹ ਉੱਥੋਂ ਦੇ ਜਿਹੜਾ ਨੇੜੇ ਪੁਲਿਸ ਸਟੇਸ਼ਨ ਲੱਗਦਾ ਸੀਗਾ ਉਹਨਾਂ ਨੂੰ, ਕੁਰਰਾ ਪੁਲਿਸ ਸਟੇਸ਼ਨ ਲੱਗਦਾ ਆ, ਉੱਥੇ ਜਾ ਕੇ ਆਪਣੀ ਬੇਟੀ ਦੀ ਹੈ ਜਿਹੜੀ ਗੁੰਮਸ਼ੁਦਗੀ ਦਾ ਜਿਹੜਾ ਮਾਮਲਾ ਦਰਜ ਕਰਵਾਉਂਦੇ ਆ। ਹੁਣ ਮਾਮਲਾ ਦਰਜ ਕਰਵਾਉਣ ਤੋਂ ਬਾਅਦ ਹੈ ਜਿਹੜਾ ਉਹ ਜਿਹੜੀ ਪੁਲਿਸ ਕਹਿੰਦੀ ਹੈ ਕਿ ਅਸੀਂ ਤੁਹਾਡੀ ਬੇਟੀ ਨੂੰ ਛੇਤੀ ਤੋਂ ਛੇਤੀ ਲੱਭਣ ਦੀ ਕੋਸ਼ਿਸ਼ ਕਰਾਂਗੇ, ਪਰ 8 ਦਿਨ ਬੀਤ ਜਾਂਦੇ ਆ, ਪੁਲਿਸ ਵਾਲੇ ਹੈ ਜਿਹੜਾ ਉਹ ਕੁਝ ਵੀ ਆਪਣੇ ਵੱਲੋਂ ਨਹੀਂ ਕਰਦੇ। ਤਾਂ ਹੁਣ ਇੱਥੇ ਸ਼ਮਸ਼ਾਦ ਅਲੀ ਖੁਦ ਹੀ ਹੈ ਜਿਹੜਾ ਆਪਣੇ ਲੈਵਲ 'ਤੇ ਜਿਹੜਾ ਆਪਣੀ ਬੇਟੀ ਦੀ ਤਲਾਸ਼ ਸ਼ੁਰੂ ਕਰਦਾ ਆ। ਇਸੇ ਦੌਰਾਨ ਹੀ ਹੈ ਪਹਿਲਾਂ ਉਹ ਆਪਣੇ ਪਿੰਡ ਦੇ ਜਿਹੜੇ ਲੋਕੀ ਹੁੰਦੇ ਆ ਉਹਨਾਂ ਤੋਂ ਪਤਾ ਕਰਦਾ ਆ ਤੇ ਹੁਣ ਉਹਨੂੰ ਜਿਹੜੇ ਉਹਦੇ ਪਿੰਡ ਦੇ ਜਿਹੜੇ ਲੋਕ ਹੁੰਦੇ ਆ ਉਹ ਦੱਸਦੇ ਆ ਉਹਨਾਂ ਦੇ ਪਿੰਡ 'ਚ ਇੱਕ ਨਾ ਵਿਆਹ ਸੀਗਾ ਕੁਝ ਦਿਨ ਪਹਿਲਾਂ, ਤੇ ਹੁਣ ਇਸ ਵਿਆਹ ਦੇ ਵਿੱਚ ਪੰਜਾਬ ਦੇ ਸ੍ਰੀ ਮੁਕਤਸਰ ਸਾਹਿਬ ਤੋਂ ਕੁਝ ਮੁੰਡੇ ਆਏ ਹੁੰਦੇ ਆ ਉਸੇ ਵਿਆਹ ਦੇ ਵਿੱਚ, ਤੇ ਉਹਨਾਂ 'ਚੋਂ ਜਿਹੜਾ ਸੀਗਾ ਇੱਕ ਮੁੰਡਾ ਇਹਨਾਂ ਦੀ ਬੇਟੀ ਦਾ ਪਿੱਛਾ ਕਰਦਾ ਹੋਇਆ ਵੇਖਿਆ ਗਿਆ। ਕਿਸੇ ਲੜਕੇ ਨੇ ਵੇਖਿਆ ਹੋਣਾ, ਇਹਨਾਂ ਦੇ ਪਿੰਡ ਦੇ ਕਿਸੇ ਮੁੰਡੇ ਨੇ ਵੇਖਿਆ ਜਦੋਂ ਕਿ ਇਹਨਾਂ ਦੀ ਬੇਟੀ ਦਾ ਪਿੱਛਾ ਕਰਦਾ ਆ ਤਾਂ ਉਹਨੇ ਦੱਸਿਆ ਕਿ ਮੈਂ ਇੱਦਾਂ ਵੇਖਿਆ ਸੀਗਾ। ਹੁਣ ਜਿਹੜਾ ਸ਼ਮਸ਼ਾਦ ਅਲੀ ਹੈ, ਜਿਨ੍ਹਾਂ ਦੇ ਘਰ ਵਿਆਹ ਹੁੰਦਾ ਆ, ਉਹਨਾਂ ਦੇ ਘਰ ਜਾ ਕੇ ਜਿਹੜੇ ਮੁੰਡੇ ਉੱਥੋਂ ਆਏ ਹੁੰਦੇ ਆ ਪੰਜਾਬ ਤੋਂ, ਉਹਨਾਂ ਦੀ ਡਿਟੇਲ ਲੈਂਦਾ ਆ ਤੇ ਉਹਨਾਂ ਦਾ ਨੰਬਰ ਲੈ ਕੇ ਉਹ ਨੰਬਰ 'ਤੇ ਜਿਹੜਾ ਉਹ ਫੋਨ ਕਰਦਾ ਆ। ਸ਼ੁਰੂ ਤੋਂ ਜਦੋਂ ਫੋਨ ਕਰਦਾ ਆ ਤਾਂ ਉਹ ਫੋਨ ਨਹੀਂ ਚੱਕਦੇ, ਪਰ ਉਹ ਲਗਾਤਾਰ ਫੋਨ ਕਰਨਾ ਆਪਣਾ ਜਾਰੀ ਰੱਖਦਾ ਆ।
ਤੇ ਹੁਣ ਇੱਥੇ ਅਗਲੀ ਸਾਈਡ ਤੋਂ ਇੱਕ ਵਾਰ ਫੋਨ ਹੈ ਜਿਹੜਾ ਉਹ ਚੱਕ ਲੈਂਦੇ ਆ ਤੇ ਉਹ ਜਦੋਂ ਸ਼ਮਸ਼ਾਦ ਅਲੀ ਉਹਨਾਂ ਦੇ ਨਾਲ ਗੱਲ ਕਰਦਾ ਹੈ ਤਾਂ ਪਿੱਛੋਂ ਉਹਨਾਂ ਦੀ ਬੇਟੀ ਦੀ ਆਵਾਜ਼ ਵੀ ਉਹਨੂੰ ਹੈ ਜਿਹੜੀ ਉਹਦੇ ਕੰਨਾਂ 'ਚ ਪੈਂਦੀ ਹੈ। ਹੁਣ ਸ਼ਮਸ਼ਾਦ ਅਲੀ ਦੀ ਇਹ ਗੱਲ ਸੀਗੀ ਜਿਹੜੀ ਉਹ 30 ਦਸੰਬਰ 2022 ਨੂੰ ਹੁੰਦੀ ਹੈ, ਯਾਨੀ ਕਿ ਜਿਸ ਦਿਨ ਉਹਨਾਂ ਦੀ ਬੇਟੀ ਗਾਇਬ ਹੁੰਦੀ ਹੈ ਉਸ ਤੋਂ 8 ਦਿਨ ਬਾਅਦ। ਹੁਣ ਸ਼ਮਸ਼ਾਦ ਅਲੀ ਸੀਗੇ ਜਿਹੜੇ ਉਹ ਬਹੁਤ ਦੇਰ ਇੱਥੇ ਗੱਲ ਨਹੀਂ ਕਰ ਪਾਉਂਦੇ ਕਿਉਂਕਿ ਫੋਨ ਉੱਧਰੋਂ ਹੈ ਜਿਹੜਾ ਉਹ ਕੱਟ ਦਿੱਤਾ ਜਾਂਦਾ ਆ। ਤੇ ਛੇਤੀ ਹੀ ਸ਼ਮਸ਼ਾਦ ਅਲੀ ਸੀਗੇ ਜਿਹੜੇ ਹੁਣ ਉਹ ਪੁਲਿਸ ਸਟੇਸ਼ਨ ਜਾਂਦੇ ਆ, ਉੱਥੇ ਜਾ ਕੇ ਇਹਦੇ ਬਾਰੇ ਸਭ ਕੁਝ ਉਹ ਪੁਲਿਸ ਵਾਲਿਆਂ ਨੂੰ ਦੱਸਦੇ ਆ। ਹੁਣ ਪੁਲਿਸ ਵਾਲੇ ਸੀਗੇ ਜਿਹੜੇ ਉਹ ਲੋਕੇਸ਼ਨ ਹੈ ਜਿਹੜੀ ਉਹ ਟਰੇਸ ਕਰਦੇ ਆ, ਜਿਹੜਾ ਉਹਨੇ ਨੰਬਰ ਦਿੱਤਾ ਸੀਗਾ ਉਹਦੀ ਲੋਕੇਸ਼ਨ ਹੈ ਜਦੋਂ ਟਰੇਸ ਹੁੰਦੀ ਹੈ ਤੇ ਪਤਾ ਚੱਲਦਾ ਹੈ ਕਿ ਇਹ ਪੰਜਾਬ ਤੋਂ ਹੀ ਹੈ। ਹੁਣ ਪੁਲਿਸ ਵਾਲੇ ਜਿਹੜੇ ਉਹ ਸ਼ਮਸ਼ਾਦ ਅਲੀ ਨੂੰ ਹੈ ਜਿਹੜਾ ਉਹ ਲੋਕੇਸ਼ਨ ਦੱਸਦੇ ਹੈ ਕਿ ਇਸ ਜਗ੍ਹਾ ਦੀ ਲੋਕੇਸ਼ਨ ਹੈ ਤੇ ਤੂੰ ਉੱਥੇ ਜਾ, ਤੂੰ ਉੱਥੇ ਜਾ ਕੇ ਦੇਖ ਕੀ ਗੱਲਬਾਤ ਆ। ਹੁਣ ਪੁਲਿਸ ਵਾਲੇ ਇੱਥੇ ਖੁਦ ਨਹੀਂ ਜਾਂਦੇ ਤਾਂ ਫਿਰ ਸ਼ਮਸ਼ਾਦ ਅਲੀ ਕੀ ਕਰਦੇ ਆ, ਆਪਣੇ ਕੁਝ ਕਰੀਬੀ ਰਿਸ਼ਤੇਦਾਰਾਂ ਨੂੰ ਨਾਲ ਲੈਂਦੇ ਆ, ਕਿਰਾਏ ਤੇ ਗੱਡੀ ਕਰਦੇ ਆ ਤੇ ਪੰਜਾਬ ਨੂੰ ਨਿਕਲ ਜਾਂਦੇ ਆ। ਉੱਧਰ ਸ਼ਮਸ਼ਾਦ ਜਦੋਂ ਪੰਜਾਬ ਲਈ ਨਿਕਲਦੇ ਆ ਤੇ ਇੱਧਰ ਉਹਨਾਂ ਦੇ ਪਰਿਵਾਰ 'ਚ ਕੁਝ ਐਵੇਂ ਦਾ ਹੁੰਦਾ ਆ ਜਿਹਦੀ ਉਹਨਾਂ ਨੇ ਕਦੀ ਕਲਪਨਾ ਵੀ ਨਹੀਂ ਕੀਤੀ ਹੁੰਦੀ, ਸੋਚਿਆ ਵੀ ਨਹੀਂ ਹੁੰਦਾ ਉਹਦੇ ਬਾਰੇ। ਹਾਲੇ ਸ਼ਮਸ਼ਾਦ ਘਰੋਂ ਨਿਕਲੇ ਹੀ ਸੀਗੇ ਤੇ ਅਲੀਗੜ੍ਹ ਤੱਕ ਹੀ ਪਹੁੰਚੇ ਹੋਣੇ ਆ ਕਿ ਉਹਨਾਂ ਦੇ ਬੇਟੇ ਸਲਮਾਨ ਨੇ ਉਹਨਾਂ ਨੂੰ ਫੋਨ ਕੀਤਾ ਤੇ ਕਿਹਾ ਘਰ 'ਚ ਦੋ ਜਿਹੜੀਆਂ ਭੈਣਾਂ ਸੀਗੀਆਂ ਉਹਦੀਆਂ, ਉਹ ਵੀ ਲਾਪਤਾ ਆ। ਤੇ ਹੁਣ ਸ਼ਮਸ਼ਾਦ ਅਲੀ ਜਿਹੜੇ ਸੋਚ 'ਚ ਪੈ ਜਾਂਦੇ ਆ ਕਿ ਹਾਲੇ ਤਾਂ ਮੇਰੀ ਇੱਕ ਬੇਟੀ ਨਹੀਂ ਮਿਲੀ ਤੇ ਉੱਧਰ ਦੋ ਬੇਟੀਆਂ ਹੋਰ ਗਾਇਬ ਹੋ ਗਈਆਂ, ਇਹ ਸਾਡੇ ਨਾਲ ਕੀ ਹੋ ਰਿਹਾ ਆ। ਹੁਣ 22 ਸਾਲ ਦੀ ਨਿਸ਼ਾ ਸੀਗੀ ਜਿਹੜੀ ਤੇ ਇੱਕ 16 ਸਾਲਾਂ ਦੀ ਇਹਨਾਂ ਦੀ ਬੇਟੀ ਸੀਗੀ ਮੁਸਕਾਨ, ਹੁਣ ਉਹ ਦੋਨੋਂ ਗਾਇਬ ਹੋ ਗਈਆਂ। ਤੇ ਹੁਣ ਸ਼ਮਸ਼ਾਦ ਦੇ ਸਾਹਮਣੇ ਦੋਹਰੀ ਹੈ ਜਿਹੜੀ ਉਹ ਵਿਪੱਤੀ ਆ ਗਈ ਕਿ ਮੈਂ ਹੁਣ ਉੱਧਰ ਜਾਵਾਂ ਕਿ ਵਾਪਸ ਘਰ ਨੂੰ ਜਾਵਾਂ। ਪਰ ਹੁਣ ਇੱਥੇ ਸੋਚਦੇ ਆ ਕਿ ਨਹੀਂ, ਪਹਿਲਾਂ ਮੈਨੂੰ ਪੰਜਾਬ ਜਾਣਾ ਚਾਹੀਦਾ ਜਿੱਥੇ ਜਾਣ ਲਈ ਮੈਂ ਨਿਕਲਿਆ ਆ। ਤੇ ਆਪਣੇ ਬੇਟੇ ਨੂੰ ਫੋਨ ਕਰਕੇ ਕਹਿੰਦਾ ਆ ਕਿ ਤੁਸੀਂ ਉਹਨਾਂ ਦੀ ਤਲਾਸ਼ ਕਰੋ, ਹੋ ਸਕਦਾ ਇੱਧਰ ਉੱਧਰ ਹੋਣ। ਤੇ ਹੁਣ ਉਹ ਜਦੋਂ ਪੰਜਾਬ ਲਈ ਨਿਕਲ ਜਾਂਦੇ ਆ ਤੇ ਜਦੋਂ ਪੰਜਾਬ ਪਹੁੰਚਦੇ ਆ, ਪੰਜਾਬ ਸ੍ਰੀ ਮੁਕਤਸਰ ਸਾਹਿਬ ਪਹੁੰਚਦੇ ਆ ਤੇ ਉੱਥੋਂ ਦੇ ਪੁਲਿਸ ਸਟੇਸ਼ਨ 'ਚ ਜਾ ਕੇ ਆ ਜਿਹੜੇ ਮਾਮਲੇ ਦੀ ਪੂਰੀ ਜਾਣਕਾਰੀ ਦਿੰਦੇ ਆ। ਹੁਣ ਇਸ ਕੇਸ ਬਾਰੇ ਸਾਰੀ ਜਾਣਕਾਰੀ ਦੇਣ ਦੇ ਬਾਵਜੂਦ ਵੀ ਜਿਹੜਾ ਪੰਜਾਬ ਦੀ ਪੁਲਿਸ ਹੈ ਜਿਹੜੀ ਉਹਨਾਂ ਦੀ ਕੋਈ ਹੈਲਪ ਨਹੀਂ ਕਰਦੀ। ਉਹ ਕਹਿੰਦੇ ਆ ਕਿ ਸਾਨੂੰ ਉੱਤਰ ਪ੍ਰਦੇਸ਼ ਦੀ ਪੁਲਿਸ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਅਗਰ ਉਹ ਸਾਨੂੰ ਕਹਿੰਦੇ ਤਾਂ ਫਿਰ ਅਸੀਂ ਇਸ ਮਾਮਲੇ 'ਚ ਕੁਝ ਕਰ ਸਕਦੇ ਸੀਗੇ। ਹੁਣ ਤੁਸੀਂ ਖੁਦ ਆਏ ਹੋ, ਅਸੀਂ ਇਹਦੇ ਲਈ ਕੁਝ ਨਹੀਂ ਕਰ ਸਕਦੇ, ਪੁਲਿਸ ਵਾਲਿਆਂ ਨੂੰ ਨਾਲ ਆਉਣਾ ਚਾਹੀਦਾ ਸੀ। ਤੇ ਇੱਥੇ ਸ਼ਮਸ਼ਾਦ ਅਲੀ ਸੀਗੇ, ਉਹ ਕਾਫੀ ਮਿੰਨਤਾਂ ਕਰਦੇ ਆ ਉਹਨਾਂ ਦੀਆਂ ਕਿ ਮੈਂ ਇੰਨੀ ਦੂਰ ਤੋਂ ਆਇਆ ਆ ਤੇ ਮੇਰੀ ਤੁਸੀਂ ਹੈਲਪ ਕਰੋ, ਮੇਰੀ ਬੇਟੀ ਹੈ ਜਿਹੜੀ ਉਹ ਛੋਟੀ, ਕਿਉਂਕਿ ਉਹ 14 ਸਾਲ ਦੀ ਸੀਗੀ ਸਾਰੀ ਹਾਲੇ। ਤੇ ਇਸ ਦੇ ਬਾਵਜੂਦ ਵੀ ਇਹ ਜਿਹੜੀ ਉਹ ਪੰਜਾਬ ਦੀ ਪੁਲਿਸ ਹੈ ਸ਼ਮਸ਼ਾਦ ਦੀ ਕੋਈ ਹੈਲਪ ਨਹੀਂ ਕਰਦੇ। ਥੱਕ ਹਾਰ ਕੇ ਉਹ ਪੰਜਾਬ ਤੋਂ ਇਹ ਜਿਹੜਾ ਵਾਪਸ ਘਰ ਆ ਜਾਂਦਾ ਹੈ ਆਪਣੇ ਉੱਤਰ ਪ੍ਰਦੇਸ਼ 'ਚ।
ਤੇ ਘਰ ਵਾਪਸ ਆ ਕੇ ਉੱਥੋਂ ਦੇ ਪੁਲਿਸ ਸਟੇਸ਼ਨ 'ਚ ਜਾ ਕੇ ਇਹ ਜਿਹੜੀ ਆਪਣੀਆਂ ਦੋ ਹੋਰ ਬੇਟੀਆਂ ਉਹਦੀਆਂ ਗਾਇਬ ਹੁੰਦੀਆਂ ਆ ਜਿਹੜੀਆਂ ਨਿਸ਼ਾ ਤੇ ਮੁਸਕਾਨ, ਉਹਨਾਂ ਦਾ ਵੀ ਇਹ ਜਿਹੜਾ ਮਾਮਲਾ ਦਰਜ ਕਰਵਾ ਦਿੰਦੇ ਆ ਉੱਥੇ ਉਹਨਾਂ ਦੇ ਗਾਇਬ ਹੋਣ ਦਾ ਵੀ। ਹੁਣ ਇੱਥੇ ਤਿੰਨ ਬੇਟੀਆਂ ਉਹਦੀਆਂ ਤਿੰਨੋਂ ਹੀ ਗਾਇਬ ਆ। ਉਹ ਕਿੰਨੀ ਟੈਨਸ਼ਨ 'ਚ ਹੋਏਗਾ ਐਵੇਂ ਦਾ ਇਨਸਾਨ ਜਿਹਦੀਆਂ ਤਿੰਨੋਂ ਦੀਆਂ ਤਿੰਨੋਂ ਬੇਟੀਆਂ ਗਾਇਬ ਹੋ ਜਾਣ। ਹੁਣ ਇੱਥੇ ਜਿਹੜਾ ਉੱਥੋਂ ਦੀ ਪੁਲਿਸ ਸੀਗੀ, ਉਹ ਇਸ ਮਾਮਲੇ ਨੂੰ ਜ਼ਿਆਦਾ ਗੰਭੀਰਤਾ ਨਾਲ ਨਹੀਂ ਲੈਂਦੀ, ਪਰ ਜਿਵੇਂ ਹੀ ਸ਼ਮਸ਼ਾਦ ਦੀਆਂ ਦੋ ਹੋਰ ਬੇਟੀਆਂ ਗਾਇਬ ਹੋ ਜਾਂਦੀਆਂ ਤਾਂ ਪ੍ਰਸ਼ਾਸਨ ਇੱਥੇ ਅਲਰਟ ਹੋ ਜਾਂਦਾ ਆ ਤੇ ਛੇਤੀ ਤੋਂ ਛੇਤੀ ਹੈ ਜਿਹੜਾ ਉਹ ਸ਼ਮਸ਼ਾਦ ਉੱਥੋਂ ਦੇ ਜਿਹੜੇ ਮੈਨਪੁਰੀ ਦੇ ਐਸਪੀ ਹੁੰਦੇ ਆ ਵਿਨੋਦ ਕੁਮਾਰ, ਉਹਨੂੰ ਮਿਲਦੇ ਆ ਤੇ ਪੂਰੀ ਘਟਨਾ ਦੀ ਜਾਣਕਾਰੀ ਦਿੰਦੇ ਆ। ਐਸਪੀ ਦੇ ਜਦੋਂ ਨਿਰਦੇਸ਼ ਦਿੰਦੇ ਆ ਤੇ ਜਲਦੀ ਤਿੰਨਾਂ ਕੁੜੀਆਂ ਨੂੰ ਲੱਭਣ ਦੇ ਲਈ ਦੋ ਟੀਮਾਂ ਬਣਾਈਆਂ ਜਾਂਦੀਆਂ। ਇੱਕ ਟੀਮ ਦੇ ਸਾਹਮਣੇ ਜਿਹੜਾ ਸ਼ਮਸ਼ਾਦ ਆਪਣਾ ਬਿਆਨ ਦਰਜ ਕਰਵਾਉਂਦੇ ਹੋਏ ਦੱਸਦੇ ਹੈ ਕਿ 4 ਨਵੰਬਰ 2022 ਨੂੰ ਉਹਨਾਂ ਦੇ ਹੀ ਮੁਹੱਲੇ 'ਚ ਰਹਿਣ ਵਾਲੇ ਰਾਕੇਸ਼ ਦੀ ਬੇਟੀ ਦਾ ਵਿਆਹ ਹੁੰਦਾ ਆ। ਇਸੇ ਵਿਆਹ ਦੇ ਵਿੱਚ ਜਿਹੜਾ ਰਾਕੇਸ਼ ਦੇ ਕੁਝ ਜਿਹੜੇ ਦੋਸਤ ਹੁੰਦੇ ਆ, ਉਹ ਪੰਜਾਬ ਤੋਂ ਆਏ ਹੁੰਦੇ ਆ। ਇਹਨਾਂ 'ਚੋਂ ਇੱਕ ਭਰਤ ਸਿੰਘ ਨਾਮ ਦਾ ਲੜਕਾ ਆ ਜਿਹੜਾ ਮੇਨ ਸਸਪੈਕਟ ਆ। ਹੁਣ ਜਿਹੜਾ ਸ਼ਮਸ਼ਾਦ ਸੀਗਾ, ਉਹ ਦੱਸਦਾ ਆ ਕਿ ਇਹ ਭਰਤ ਸਿੰਘ ਨੇ ਹੀ ਮੇਰੀਆਂ ਤਿੰਨਾਂ ਬੇਟੀਆਂ ਨੂੰ ਇਹ ਜਿਹੜਾ ਉਹ ਅਪਹਰਨ ਕੀਤਾ ਹੈ ਤਿੰਨਾਂ ਬੇਟੀਆਂ ਦਾ। ਹੁਣ ਸ਼ਮਸ਼ਾਦ ਹੈ ਜਿਹੜਾ ਉੱਥੋਂ ਦੇ ਪੁਲਿਸ ਸਟੇਸ਼ਨ 'ਚ ਜਾ ਕੇ ਇਹ ਵੀ ਦੱਸਦਾ ਆ, ਜਿਹੜੇ ਮੋਬਾਈਲ ਨੰਬਰ 'ਤੇ ਉਹਨੇ ਗੱਲ ਕੀਤੀ ਸੀਗੀ ਉੱਥੋਂ ਦੇ ਐਸਐਚਓ ਨੂੰ ਇਹ ਜਿਹੜਾ ਦੁਬਾਰਾ ਜਾ ਕੇ ਦਿੰਦਾ ਆ। ਤੇ ਹੁਣ ਉਹ ਐਸਐਚਓ ਸੀਗਾ ਜਿਹੜਾ ਉਹ ਉਸੇ ਮੋਬਾਈਲ ਨੰਬਰ 'ਤੇ ਹੈ ਜਿਹੜੇ ਫੋਨ ਕਰਦੇ ਆ ਤਾਂ ਅੱਗੋਂ ਜਿਹੜਾ ਫੋਨ ਇੱਕ ਬਜ਼ੁਰਗ ਚੱਕਦੇ ਆ ਤੇ ਉਹਨਾਂ ਤੋਂ ਜਦੋਂ ਇਹ ਪੁਲਿਸ ਵਾਲੇ ਪੁੱਛਦੇ ਆ ਕਿ ਤੁਸੀਂ ਕੌਣ ਹੋ, ਤਾਂ ਉਹ ਦੱਸਦਾ ਹੈ ਕਿ ਮੈਂ ਭਰਤ ਸਿੰਘ ਦਾ ਪਿਤਾ ਆ। ਤੇ ਪਿੱਛੇ ਇਹ ਜਿਹੜਾ ਸ਼ਮਸ਼ਾਦ ਦੀ ਜਿਹੜੀ ਬੇਟੀ ਹੁੰਦੀ, ਜਿਹੜੀ ਕਿਡਨੈਪ ਹੋਈ ਸੀਗੀ, ਉਹਦੀ ਵੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਡਰੀ ਹੋਈ ਆਵਾਜ਼ ਦੇ ਨਾਲ ਕਹਿੰਦੀ ਹੈ ਕਿ ਪਿਤਾ ਜੀ, ਮੈਂ ਹੁਣ ਵਾਪਸ ਨਹੀਂ ਆ ਪਾਵਾਂਗੀ। ਇਸ ਤੋਂ ਬਾਅਦ ਜਿਹੜਾ ਫੋਨ ਕੱਟ ਹੋ ਜਾਂਦਾ ਆ। ਫੋਨ ਤਾਂ ਕੱਟ ਹੋ ਗਿਆ ਸੀ, ਪਰ ਪੁਲਿਸ ਵਾਲੇ ਜਿਹੜੇ ਇਸ ਮੋਬਾਈਲ ਨੰਬਰ ਨੂੰ ਜਿਹੜਾ ਉਹ ਟਰੇਸ ਕਰਦੇ ਆ, ਲੋਕੇਸ਼ਨ ਦਾ ਪਤਾ ਦੁਬਾਰਾ ਤੋਂ ਲਾਉਂਦੇ ਆ ਤੇ ਫਿਰ 10 ਜਨਵਰੀ 2023 ਨੂੰ ਸ਼ਮਸ਼ਾਦ ਨੂੰ ਆਪਣੇ ਨਾਲ ਲੈ ਕੇ ਹੈ ਜਿਹੜੇ ਉਹ ਪੁਲਿਸ ਵਾਲੇ ਉੱਥੋਂ ਲਈ ਨਿਕਲ ਜਾਂਦੇ ਆ ਪੰਜਾਬ ਲਈ। ਹਾਲਾਂਕਿ ਇੱਥੇ ਪੁਲਿਸ ਦੀ ਗਲਤੀ ਸੀਗੀ, ਜਦੋਂ ਪਹਿਲੀ ਵਾਰੀ ਹੀ ਇਹਨੇ ਸ਼ਮਸ਼ਾਦ ਨੇ ਉਹਨਾਂ ਨੂੰ ਨੰਬਰ ਦਿੱਤਾ ਸੀਗਾ, ਲੋਕੇਸ਼ਨ ਟਰੇਸ ਹੋ ਗਈ ਸੀ, ਤਾਂ ਇਹਨਾਂ ਨੂੰ ਉਦੋਂ ਹੀ ਐਕਸ਼ਨ ਲੈਣਾ ਚਾਹੀਦਾ ਸੀਗਾ, ਪਰ ਪੁਲਿਸ ਨੇ ਉਦੋਂ ਕੋਈ ਐਕਸ਼ਨ ਨਹੀਂ ਲਿਆ। ਤੇ ਫਿਰ ਇਹ ਜਿਹੜੀ ਹੁਣ ਇਸ ਵਾਰੀ ਹੈ ਜਿਹੜਾ ਪੁਲਿਸ ਵਾਲੇ ਨਾਲ ਜਾਂਦੇ ਆ। ਹੁਣ ਜਦੋਂ ਪੁਲਿਸ ਵਾਲੇ ਨਾਲ ਜਾਂਦੇ ਆ ਤਾਂ ਹੁਣ ਇਹ ਪੰਜਾਬ ਜਦੋਂ ਪਹੁੰਚਦੇ ਆ, ਜਿਹੜਾ ਇਹਨਾਂ ਨੇ ਲੋਕੇਸ਼ਨ ਜਿਹੜੀ ਟਰੇਸ ਕੀਤੀ ਹੁੰਦੀ ਹੈ, ਪਰ ਉੱਥੇ ਇਹਨਾਂ ਦੇ ਹੱਥ ਕੁਝ ਨਹੀਂ ਲੱਗਦਾ, ਕਿਉਂਕਿ ਅੱਗੋਂ ਜਿਹੜੇ ਘਰ 'ਚ ਜਾਂਦੇ ਆ, ਜਿਹੜਾ ਉਹ ਟਰੇਸ ਹੋਈ ਸੀ ਲੋਕੇਸ਼ਨ, ਉੱਥੇ ਜਿਹੜਾ ਉਹ ਤਾਲਾ ਲੱਗਿਆ ਹੁੰਦਾ ਆ। ਹੁਣ ਪੁਲਿਸ ਵਾਲੇ ਉੱਥੋਂ ਖਾਲੀ ਹੱਥ ਵਾਪਸ ਪਰਤ ਜਾਂਦੇ ਆ।
ਤੇ ਹੁਣ ਲਗਭਗ 1.5 ਮਹੀਨਾ ਐਵੇਂ ਹੀ ਨਿਕਲ ਜਾਂਦਾ ਆ। ਇਸੇ ਵਿੱਚ ਜਿਹੜਾ ਪੁਲਿਸ ਵਾਲੇ ਲਗਾਤਾਰ ਉਸ ਨੰਬਰ ਨੂੰ ਟਰੇਸ ਕਰਨਾ ਜਾਰੀ ਰੱਖਦੇ ਹੈ ਤੇ ਇੱਕ ਦਿਨ ਫਿਰ ਪੁਲਿਸ ਵਾਲਿਆਂ ਨੂੰ ਉਸ ਮੋਬਾਈਲ ਨੰਬਰ ਦੀ ਲੋਕੇਸ਼ਨ ਹੈ ਜਿਹੜੀ ਉਹ ਪੰਜਾਬ ਦੀ ਮਿਲਦੀ ਹੈ। ਇਸ ਵਾਰ ਪੁਲਿਸ ਹੈ ਜਿਹੜੀ ਬਿਨਾਂ ਦੇਰ ਕੀਤੇ ਪੰਜਾਬ ਲਈ ਰਵਾਨਾ ਹੋ ਜਾਂਦੀ ਹੈ। ਹੁਣ ਜਿਹੜੀ ਟਰੇਸ ਕੀਤੀ ਗਈ ਲੋਕੇਸ਼ਨ ਸੀਗੀ, ਉੱਥੇ ਜਦੋਂ ਰੇਡ ਮਾਰਦੇ ਆ ਤੇ 4 ਫਰਵਰੀ 2023 ਨੂੰ ਇਸ ਵਾਰ ਪੁਲਿਸ ਨੂੰ ਇੱਥੋਂ ਉਹ ਭਰਤ ਸਿੰਘ ਹੈ ਜਿਹੜਾ ਉਹ ਮਿਲ ਜਾਂਦਾ ਆ ਤੇ ਪੁਲਿਸ ਵਾਲੇ ਉਹਨੂੰ ਹਿਰਾਸਤ 'ਚ ਲੈ ਲੈਂਦੇ ਆ। ਇਸ ਤੋਂ ਇਲਾਵਾ ਜਿਹੜੇ ਪੁਲਿਸ ਵਾਲੇ ਸ਼ਮਸ਼ਾਦ ਦੀ ਜਿਹੜੀ ਉਹਨਾਂ ਦੀ ਬੇਟੀ ਗਾਇਬ ਹੋਈ ਸੀ, ਛੋਟੀ ਬੇਟੀ ਸਭ ਤੋਂ ਸੀਗੀ ਜਿਹੜੀ 14 ਸਾਲ ਦੀ, ਉਹ ਮਿਲ ਜਾਂਦੀ ਹੈ ਤੇ ਪੁਲਿਸ ਵਾਲੇ ਉਹ ਕੁੜੀ ਨੂੰ ਨਾਲ ਲੈ ਕੇ ਉੱਤਰ ਪ੍ਰਦੇਸ਼ ਦੇ ਲਈ ਵਾਪਸ ਪਰਤ ਜਾਂਦੇ ਆ। ਤੇ ਹੁਣ ਉਸ ਕੁੜੀ ਨੂੰ ਇਹ ਜਿਹੜਾ ਉੱਥੋਂ ਦਾ ਹਸਪੀਟਲ ਹੁੰਦਾ ਹੈ, ਉੱਥੇ ਜਾਂਚ ਦੇ ਲਈ ਭੇਜਿਆ ਜਾਂਦਾ ਆ। ਜਾਂਚ ਤੋਂ ਪਤਾ ਚੱਲਦਾ ਹੈ ਕਿ ਇਹ ਨਾਬਾਲਿਗ ਜਿਹੜੀ ਕੁੜੀ ਹੈ, ਇਹ ਹੁਣ ਗਰਭਵਤੀ ਹੋ ਗਈ ਹੈ। ਹੁਣ ਲੜਕੀ ਦੀ ਜਦੋਂ ਪ੍ਰੈਗਨੈਂਟ ਹੋਣ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਪਰਿਵਾਰ ਵਾਲਿਆਂ ਨੂੰ ਹੁਣ ਇੱਥੇ ਜਿਹੜੇ ਪਰਿਵਾਰ ਵਾਲੇ ਸੀਗੇ ਉਹ ਲੜਕੀ ਦੇ ਅਬੋਰਸ਼ਨ ਦੀ ਮੰਗ ਚੱਕਦੇ ਆ। ਉਹਨਾਂ ਲਈ ਵੀ ਇਹ ਸਹੀ ਸੀਗਾ ਕਿਉਂਕਿ ਲੜਕੀ ਦੀ ਹਾਲੇ ਉਮਰ ਬੇਹੱਦ ਘੱਟ ਸੀਗੀ। ਹੁਣ ਇਸੇ ਦਾ ਫੈਸਲਾ ਕਰਨ ਦੇ ਲਈ ਫਿਰ ਤੋਂ ਇੱਕ ਕਮੇਟੀ ਬਿਠਾਈ ਜਾਂਦੀ ਹੈ, ਕਮੇਟੀ ਦਾ ਗਠਨ ਕੀਤਾ ਜਾਂਦਾ ਆ। ਹੁਣ ਦੂਜੇ ਪਾਸੇ ਪੁਲਿਸ ਵਾਲੇ ਨੂੰ ਹੁਣ ਇਹ ਸਭ ਤੋਂ ਦੀ ਛੋਟੀ ਬੇਟੀ ਤਾਂ ਮਿਲ ਗਈ ਸੀ, ਪਰ ਹਾਲੇ ਵੀ ਉਹਦੀਆਂ ਦੋ ਬੇਟੀਆਂ ਗਾਇਬ ਸੀਗੀਆਂ, ਉਹਨਾਂ ਦੀ ਤਲਾਸ਼ ਵੀ ਜਾਰੀ ਸੀਗੀ। ਹੁਣ ਪੁਲਿਸ ਵਾਲੇ ਨੂੰ ਇਹ ਲੱਗ ਰਿਹਾ ਸੀਗਾ ਕਿ ਹੁਣ ਇਹੀ ਕੁਝ ਦੱਸ ਸਕਦੀ ਹੈ ਕਿ ਉਹ ਦੋਵੇਂ ਹੈ ਜਿਹੜੀਆਂ ਭੈਣਾਂ ਇਹਦੀਆਂ ਉਹ ਕਿੱਥੇ ਹੈ। ਤੇ ਹੁਣ ਪੁਲਿਸ ਵਾਲੇ ਹੈ ਜਿਹੜੀ ਉਹ ਤੋਂ ਪੁੱਛਤਾਛ ਦਾ ਸਿਲਸਿਲਾ ਸ਼ੁਰੂ ਕਰਦੇ ਆ ਤੇ ਪੂਰੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਗਾਇਬ ਕਿਵੇਂ ਹੋਈ, ਪੰਜਾਬ ਕਿਵੇਂ ਪਹੁੰਚੀ। ਹੁਣ ਪੁਲਿਸ ਵਾਲੇ ਜਦੋਂ ਉਹ ਤੋਂ ਪੁੱਛਤਾਛ ਕਰਦੇ ਆ ਤੇ ਲੜਕੀ ਹੁਣ ਇੱਥੇ ਦੱਸਦੀ ਹੈ, ਹੁਣ ਜੋ ਦੱਸਦੀ ਹੈ ਉਹ ਸੁਣ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਆ। ਹੁਣ ਪੁਲਿਸ ਦੇ ਪੁੱਛਤਾਛ ਕਰਨ ਦੇ ਦੌਰਾਨ ਹੈ ਜਿਹੜਾ ਲੜਕੀ ਦੱਸਦੀ ਹੈ ਕਿ ਉਹਦੇ ਗਾਇਬ ਹੋਣ ਤੋਂ 3 ਦਿਨ ਪਹਿਲਾਂ ਯਾਨੀ 18 ਦਸੰਬਰ 2021 ਨੂੰ ਆਪਣੀ ਵੱਡੀ ਭੈਣ ਹੈ ਜਿਹੜੀ ਉਹਦੀ ਸਭ ਤੋਂ 22 ਸਾਲਾਂ ਦੀ ਹੈ ਜਿਹੜੀ ਨਿਸ਼ਾ, ਉਹਦੇ ਨਾਲ ਉਹ ਘਰੋਂ ਬਾਹਰ ਜਾਂਦੀ ਹੈ ਤੇ ਨਿਸ਼ਾ ਉਹਨੂੰ ਹੈ ਜਿਹੜਾ ਉੱਥੇ ਨਾਲ ਹੀ ਕੋਈ ਬਾਜ਼ਾਰ ਪੈਂਦਾ ਹੋਣਾ, ਉੱਥੇ ਲੈ ਕੇ ਜਾਂਦੀ ਹੈ ਆਪਣੀ ਭੈਣ ਨੂੰ ਤੇ ਉਹਦੀ ਉੱਥੇ ਜਾ ਕੇ ਮੁਲਾਕਾਤ ਰਾਹੁਲ ਨਾਮ ਦੇ ਇੱਕ ਮੁੰਡੇ ਦੇ ਨਾਲ ਕਰਵਾਉਂਦੀ ਹੈ। ਨਿਸ਼ਾ ਆਪਣੀ ਛੋਟੀ ਭੈਣ ਨੂੰ ਰਾਹੁਲ ਦੇ ਬਾਰੇ ਦੱਸਦੀ ਹੈ ਕਿ ਇਹ ਮੇਰਾ ਬਹੁਤ ਵਧੀਆ ਦੋਸਤ ਆ ਤੇ ਬਹੁਤ ਚੰਗਾ ਮੁੰਡਾ ਆ। ਤੇ ਇਸੇ ਦੌਰਾਨ ਹੀ ਇਹ ਜਿਹੜਾ ਰਾਹੁਲ ਹੈ ਜਿਹੜਾ ਨਿਸ਼ਾ ਦੀ ਛੋਟੀ ਭੈਣ ਨੂੰ ਆਪਣਾ ਮਹਿੰਗਾ ਫੋਨ ਵਿਖਾਉਂਦਾ ਆ, ਕੱਪੜੇ ਤੇ ਹੋਰ ਦੂਜੀਆਂ ਮਹਿੰਗੀਆਂ ਚੀਜ਼ਾਂ ਵਿਖਾਉਂਦਾ ਆ ਤਾਂ ਕਿ ਉਹਦੀ ਛੋਟੀ ਭੈਣ ਹੈ ਜਿਹੜੀ ਉਹ ਤੋਂ ਇੰਪ੍ਰੈਸ ਹੋ ਸਕੇ। ਤੇ ਨਾਲ ਹੀ ਕਹਿੰਦਾ ਹੈ ਕਿ ਅਗਰ ਤੈਨੂੰ ਵੀ ਇਹ ਸਭ ਕੁਝ ਚਾਹੀਦਾ ਆ ਤਾਂ ਮੈਂ ਤੇਰੀ ਮਦਦ ਕਰ ਸਕਦਾ ਆ। ਫਿਰ ਨਿਸ਼ਾ ਆਪਣੀ ਭੈਣ ਨੂੰ ਸਮਝਾਉਂਦੀ ਹੈ ਕਿ ਰਾਹੁਲ ਦੀ ਜਾਣ ਪਛਾਣ 'ਚ ਕਈ ਵੱਡੇ ਲੋਕ ਆ, ਉਹ ਦਿੱਲੀ 'ਚ ਇੱਕ ਵੱਡੀ ਕੰਪਨੀ 'ਚ ਕੰਮ ਕਰਦਾ ਆ ਤੇ ਮੈਂ ਤੇਰੇ ਔਰ ਆਪਣੇ ਬਾਰੇ ਗੱਲ ਕਰ ਲਈ ਹੈ, ਆਪਾਂ ਨੂੰ ਦਿੱਲੀ ਲੈ ਕੇ ਜਾਏਗਾ, ਉੱਥੇ ਜਾ ਕੇ ਆਪਾਂ ਨੂੰ ਵੀ ਨੌਕਰੀ ਲਵਾਏਗਾ ਤੇ ਇਸ ਦੇ ਬਦਲੇ 'ਚ ਆਪਾਂ ਨੂੰ ਕਾਫੀ ਸਾਰੇ ਪੈਸੇ ਮਿਲਣਗੇ ਜਿਹਦੇ ਨਾਲ ਆਪਾਂ ਆਪਣੇ ਘਰ ਦੀ ਜਿਹੜੀ ਗਰੀਬੀ ਦੂਰ ਕਰ ਲਵਾਂਗੀਆਂ।
ਤੇ ਹੁਣ ਇੱਥੇ ਨਿਸ਼ਾ ਸੀਗੀ, ਆਪਣੀ ਛੋਟੀ ਭੈਣ ਨੂੰ ਇਹ ਵੀ ਕਹਿੰਦੀ ਹੈ ਕਿ ਘਰ 'ਚ ਇਹਦੇ ਬਾਰੇ ਕਿਸੇ ਨੂੰ ਨਹੀਂ ਦੱਸਣਾ ਤੂੰ ਜਾ ਕੇ, ਜਦੋਂ ਆਪਾਂ ਨੂੰ ਚੰਗੀ ਨੌਕਰੀ ਮਿਲ ਜਾਏਗੀ ਤੇ ਫਿਰ ਆਪਾਂ ਵਾਪਸ ਆ ਕੇ ਆਪਣੇ ਮਾਤਾ ਪਿਤਾ ਨੂੰ ਇਹਦੇ ਬਾਰੇ ਦੱਸਾਂਗੀਆਂ ਤੇ ਆਪਣੇ ਨਾਲ ਹੀ ਦਿੱਲੀ ਲੈ ਕੇ ਚਲੀਆਂ ਜਾਵਾਂਗੀਆਂ ਆਪਣੇ ਮਾਤਾ ਪਿਤਾ ਨੂੰ, ਕਿਉਂਕਿ ਉਹ ਘਰ ਤੋਂ ਬਹੁਤ ਗਰੀਬ ਸੀਗੇ। ਇਸ ਤੋਂ ਬਾਅਦ ਇਹਨਾਂ ਦੇ ਪਲਾਨ ਦੇ ਮੁਤਾਬਿਕ ਜਦੋਂ ਸਾਰੇ ਸੌ ਜਾਂਦੇ ਆ ਤੇ 21 ਦਸੰਬਰ 2022 ਨੂੰ ਅੱਧੀ ਰਾਤ ਨੂੰ ਨਿਸ਼ਾ ਆਪਣੀ ਭੈਣ ਨੂੰ ਨਾਲ ਲੈ ਕੇ ਘਰੋਂ ਨਿਕਲ ਜਾਂਦੀ ਹੈ ਤੇ ਰਸਤੇ 'ਚ ਰਾਹੁਲ ਨਿਸ਼ਾ ਤੇ ਉਹਦੀ ਛੋਟੀ ਭੈਣ ਦਾ ਜਿਹੜਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਤੇ ਜਿਵੇਂ ਹੀ ਦੋਵੇਂ ਰਾਹੁਲ ਨੂੰ ਮਿਲਦੇ ਆ ਤੇ ਰਾਹੁਲ ਦੋਨਾਂ ਭੈਣਾਂ ਨੂੰ ਆਪਣੇ ਨਾਲ ਹੈ ਜਿਹੜਾ ਉਹ ਬਾਈਕ ਤੇ ਲੈ ਕੇ ਨਿਕਲ ਜਾਂਦਾ ਆ। ਰਾਹੁਲ ਦੋਨਾਂ ਭੈਣਾਂ ਨੂੰ ਰੇਲਵੇ ਸਟੇਸ਼ਨ ਲੈ ਕੇ ਜਾਂਦਾ ਆ। ਉੱਥੇ ਇੱਕ ਭਰਤ ਨਾਮ ਦਾ ਲੜਕਾ, ਜਿਹਦੇ ਬਾਰੇ ਗੱਲ ਹੋਈ ਹੈ, ਉਹ ਇਹਨਾਂ ਦੋਨਾਂ ਭੈਣਾਂ ਦਾ ਇੰਤਜ਼ਾਰ ਕਰ ਰਿਹਾ ਸੀਗਾ। ਇੱਥੇ ਭਰਤ ਹੈ ਜਿਹੜਾ ਉਹ ਰਾਹੁਲ ਦੇ ਨਾਲ ਕੋਈ ਗੱਲਬਾਤ ਕਰਦਾ ਆ। ਫਿਰ ਰਾਹੁਲ ਹੈ ਜਿਹੜਾ ਉਹ ਛੋਟੀ ਜਿਹੜੀ ਲੜਕੀ ਹੁੰਦੀ ਹੈ ਉਹਨੂੰ ਕਹਿੰਦਾ ਆ ਕਿ ਇਹ ਤੈਨੂੰ ਦਿੱਲੀ ਲੈ ਕੇ ਜਾਏਗਾ ਤੇ ਉੱਥੇ ਤੇਰੀ ਨੌਕਰੀ ਲਵਾਏਗਾ। ਲੜਕੀ ਦੇ ਦੱਸੇ ਮੁਤਾਬਿਕ ਜਿਹੜਾ ਭਰਤ ਸਿੰਘ ਰਾਹੁਲ ਨੂੰ ਪੈਸੇ ਵੀ ਦਿੰਦਾ ਆ ਤੇ ਜੋ ਲੜਕੀ ਨੇ ਦੱਸਿਆ, ਸਾਰੀ ਗੱਲਬਾਤ ਹੋਣ ਤੋਂ ਬਾਅਦ ਹੈ ਜਿਹੜਾ ਉਹ ਭਰਤ ਸਿੰਘ ਸੀਗਾ ਜਿਹੜਾ ਉਹ ਇਹਦੀ ਭੈਣ ਨਿਸ਼ਾ ਨੂੰ ਤੇ ਇਹਨੂੰ ਮਠਿਆਈ ਵੀ ਖਵਾਉਂਦਾ ਆ। ਉਹ ਮਠਿਆਈ ਵਿੱਚ ਸ਼ਾਇਦ ਕੁਛ ਨਸ਼ੀਲਾ ਪਦਾਰਥ ਸੀਗਾ ਜਿਹਦੇ ਕਰਕੇ ਇਹ ਬੇਹੋਸ਼ ਹੋ ਗਈ। ਹਾਲਾਂਕਿ ਨਿਸ਼ਾ ਨੂੰ ਇਸ ਬਾਰੇ ਸਾਰਾ ਕੁਝ ਪਤਾ ਸੀਗਾ ਕਿ ਉਹ ਆਪਣੀ ਭੈਣ ਨੂੰ ਕਿੱਦਾਂ ਭੇਜ ਰਹੀ ਹੈ, ਉਹਨੂੰ ਇਹਦੀ ਸਾਰੀ ਜਾਣਕਾਰੀ ਸੀਗੀ, ਪਰ ਇਹਦੇ ਬਾਰੇ ਜਿਹੜੀ ਉਹਦੀ ਛੋਟੀ ਭੈਣ ਸੀ ਉਹਨੂੰ ਕੁਝ ਨਹੀਂ ਸੀ ਪਤਾ। ਉਹਨੇ ਜਦੋਂ ਮਿਠਾਈ ਖਾਧੀ ਤਾਂ ਉਹ ਬੇਹੋਸ਼ ਹੋ ਗਈ। ਉਹ ਦੱਸਦੀ ਹੈ ਕਿ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਆਪਣੇ ਆਪ ਨੂੰ ਇੱਕ ਕਮਰੇ 'ਚ ਕੈਦ ਪਾਇਆ। ਤਾਂ ਉੱਥੇ ਜਦੋਂ ਇਹ ਮੁੰਡਾ ਉਹਦੇ ਸਾਹਮਣੇ ਆਉਂਦਾ, ਜਦੋਂ ਉਹਨੂੰ ਹੋਸ਼ ਆਉਂਦੀ ਤੇ ਭਰਤ ਸਿੰਘ ਜਦੋਂ ਉਹਦੇ ਸਾਹਮਣੇ ਆਉਂਦਾ ਆ, ਛੋਟੀ ਜਿਹੜੀ ਲੜਕੀ ਹੁੰਦੀ ਹੈ, ਤੇ ਜਦੋਂ ਇਹਨੂੰ ਪੁੱਛਦੀ ਹੈ ਕਿ ਮੇਰੀ ਭੈਣ ਨਿਸ਼ਾ ਕਿੱਥੇ ਹੈ ਤੇ ਮੈਂ ਕਿੱਥੇ ਹਾਂ, ਤਾਂ ਉਹ ਦੱਸਦਾ ਹੈ ਕਿ ਤੇਰੀ ਭੈਣ ਨਿਸ਼ਾ ਤਾਂ ਦਿੱਲੀ ਨਿਕਲ ਗਈ ਹੈ ਤੇ ਤੂੰ ਇਸ ਟਾਈਮ ਹੈ ਜਿਹੜਾ ਤੂੰ ਪੰਜਾਬ ਵਿੱਚ ਆ ਤੇ ਅਸੀਂ ਤੈਨੂੰ ਥੋੜ੍ਹੇ ਦਿਨਾਂ ਬਾਅਦ ਹੀ ਹੈ ਜਿਹੜਾ ਉਹ ਦਿੱਲੀ ਲੈ ਕੇ ਜਾਵਾਂਗੇ। ਅੱਗੇ ਦੱਸਦੀ ਹੈ ਕਿ ਇਹ ਥੋੜ੍ਹੇ ਦਿਨਾਂ ਬਾਅਦ ਹੀ ਮੈਨੂੰ ਦਿੱਲੀ ਲੈ ਗਿਆ ਤੇ ਦਿੱਲੀ ਲਿਜਾ ਕੇ ਵੀ ਇਹਨੇ ਮੇਰੇ ਨਾਲ ਉੱਦਾਂ ਹੀ ਕੀਤਾ, ਮੈਨੂੰ ਇੱਕ ਕਮਰੇ 'ਚ ਬੰਦ ਕਰਤਾ ਤੇ ਮੇਰੇ ਨਾਲ ਜ਼ਬਰਦਸਤੀ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕਰਦਾ ਤੇ ਜੇ ਮੈਂ ਮਨਾ ਕਰਦੀ ਤਾਂ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ। ਅੱਗੇ ਉਹ ਦੱਸਦੀ ਹੈ ਕਿ ਮੈਂ ਉਹਦੀਆਂ ਧਮਕੀਆਂ ਤੋਂ ਡਰ ਜਾਂਦੀ ਸੀਗੀ ਤਾਂ ਮੈਂ ਉਹ ਸਭ ਕੁਝ ਕਰਦੀ ਸੀ ਜੋ ਮੈਨੂੰ ਇਹ ਕਰਨ ਲਈ ਕਹਿੰਦਾ ਸੀਗਾ। ਕਈ ਦਿਨਾਂ ਤੱਕ ਹੀ ਲਗਾਤਾਰ ਇੱਦਾਂ ਹੀ ਚੱਲਦਾ ਰਿਹਾ। ਤੇ ਇਸ ਤੋਂ ਬਾਅਦ ਮੈਨੂੰ ਇੱਕ ਲੇਡੀਜ਼ ਮਿਲੇ ਜਿਹੜੇ ਮੈਨੂੰ ਆਪਣੇ ਨਾਲ ਉੱਥੋਂ ਪੰਜਾਬ ਲੈ ਆਉਂਦੇ ਆ। ਇਹ ਭਰਤ ਸਿੰਘ ਦੇ ਹੀ ਕੁਝ ਲੱਗਦੇ ਸੀਗੇ ਤੇ ਉਹ ਕਿ ਦੱਸਦੀ ਹੈ ਕਿ ਇਹ ਮੈਨੂੰ ਪੰਜਾਬ ਲੈ ਕੇ ਆਉਂਦੇ ਆ ਤਾਂ ਇੱਥੋਂ ਮੇਰੇ ਤੋਂ ਜ਼ਬਰਦਸਤੀ ਜਿਹੜਾ ਉਹ ਧੰਦਾ ਕਰਵਾਇਆ ਜਾਂਦਾ ਸੀਗਾ ਜਿਸਮ ਫਰੋਸ਼ੀ ਦਾ, ਜੋ ਮੈਂ ਕਰਨਾ ਨਹੀਂ ਸੀ ਚਾਹੁੰਦੀ, ਪਰ ਮੇਰੇ ਤੋਂ ਜ਼ਬਰਦਸਤੀ ਕਰਵਾਇਆ ਜਾਂਦਾ ਸੀਗਾ।
ਇਹ ਸਾਰਾ ਕੁਝ ਉਦੋਂ ਤੱਕ ਚੱਲਦਾ ਹੈ ਜਦੋਂ ਤੱਕ ਪੁਲਿਸ ਨੂੰ ਇਹ ਜਿਹੜਾ ਇਹ ਛੋਟੀ ਲੜਕੀ ਨਹੀਂ ਮਿਲ ਜਾਂਦੀ। ਤੇ ਜਦੋਂ ਇਹ ਮਿਲਦੀ ਹੈ ਤਾਂ ਫਿਰ ਪੁਲਿਸ ਨੂੰ ਆਈਡੀਆ ਲੱਗਦਾ ਆ ਕਿ ਇਹ ਭਰਤ ਸਿੰਘ, ਰਾਹੁਲ ਦੇ ਨਾਲ ਨਾਲ ਇਹਦੀ ਆਪਣੀ ਸਕੀ ਭੈਣ ਨਿਸ਼ਾ ਵੀ ਇਹ ਜਿਹੜਾ ਸਭ ਕੁਝ ਹੋਇਆ, ਜੋ ਵੀ ਕਿਡਨੈਪਿੰਗ ਹੋਈ ਸੀ, ਉਹਦੇ ਵਿੱਚ ਇਸ ਨਿਸ਼ਾ ਦਾ ਵੀ ਹੱਥ ਸੀਗਾ। ਇਸ ਲਈ ਹੁਣ ਪੁਲਿਸ ਵਾਲੇ ਨਿਸ਼ਾ ਰਾਹੁਲ ਦੀ ਤਲਾਸ਼ ਦੇ ਵਿੱਚ ਵੀ ਲੱਗ ਜਾਂਦੇ ਆ। ਇੱਧਰ ਪੁਲਿਸ ਨਿਸ਼ਾ ਤੇ ਰਾਹੁਲ ਦੀ ਤਲਾਸ਼ 'ਚ ਲੱਗੀ ਹੋਈ ਸੀ, ਉੱਧਰ ਨਿਸ਼ਾ ਦੀ ਜਿਹੜੀ ਉਹਦੇ ਬਾਰੇ ਵੀ ਜਿਹੜਾ ਪੁਲਿਸ ਵਾਲਿਆਂ ਨੂੰ ਇੱਕ ਲੀਡ ਮਿਲਦੀ ਹੈ। ਹੁਣ ਪੁਲਿਸ ਵਾਲੇ ਜਿਹੜੇ ਉਹ ਐਕਟਿਵ ਹੋ ਜਾਂਦੇ ਆ, ਉਹ ਉਹਨੂੰ ਲੱਭਣਾ ਸ਼ੁਰੂ ਕਰਦੇ ਆ, ਪਰ ਹਾਲੇ ਉਹਨਾਂ ਦੇ ਹੱਥ 'ਚ ਕੁਝ ਨਹੀਂ ਲੱਗਦਾ। ਹੁਣ ਇਸੇ ਦੌਰਾਨ ਕੀ ਹੁੰਦਾ ਆ, ਇਹ ਜਿਹੜੀ ਨਿਸ਼ਾ ਆ ਤੇ ਇਹਦਾ ਜਿਹੜਾ ਬॉयਫ੍ਰੈਂਡ ਹੁੰਦਾ ਆ ਰਾਹੁਲ, ਇਹ ਦੋਵੇਂ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਉਸ ਪਿੰਡ 'ਚ ਆਉਂਦੇ ਆ। ਚੋਰੀ ਛਿਪੇ ਪਿੰਡ 'ਚ ਆਉਣ ਦੀ ਕੋਸ਼ਿਸ਼ ਕਰਦੇ ਆ, ਪਰ ਪੁਲਿਸ ਵਾਲੇ ਇੰਨੇ ਜ਼ਿਆਦਾ ਐਕਟਿਵ ਸੀਗੇ, ਇਹਨਾਂ ਨੂੰ ਉਦੋਂ ਹੀ ਪਤਾ ਚੱਲ ਜਾਂਦਾ ਹੈ ਜਦੋਂ ਇਹ ਪਿੰਡ 'ਚ ਆਉਂਦੇ ਆ। ਇਹਨਾਂ ਦੇ ਖਬਰੀ ਇਹਨਾਂ ਨੂੰ ਖਬਰ ਦਿੰਦੇ ਆ ਕਿ ਉਹ ਇਸ ਪਿੰਡ ਦੇ ਵਿੱਚ ਆਏ ਆ ਤੇ ਪੁਲਿਸ ਵਾਲੇ ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਗ੍ਰਿਫਤਾਰ ਕਰਨ ਤੋਂ ਬਾਅਦ ਹੈ ਜਿਹੜਾ ਇਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਂਦਾ, ਉੱਥੇ ਇਹਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ। ਤਾਂ ਇੱਥੇ ਨਿਸ਼ਾ ਮੰਨ ਲੈਂਦੀ ਹੈ ਕਿ ਇਹ ਸਾਰੀ ਜੋ ਵੀ ਪਲੈਨਿੰਗ ਸੀਗੀ, ਇਹਦੇ ਵਿੱਚ ਮੈਂ ਖੁਦ ਵੀ ਸ਼ਾਮਿਲ ਸੀਗੀ। ਹੁਣ ਉਹ ਪੁੱਛਦੇ ਹੈ ਕਿ ਤੇਰੀ ਜਿਹੜੀ ਤੀਜੀ ਭੈਣ ਹੈ ਉਹ ਕਿੱਥੇ ਆ? ਉਹ ਦੱਸਦੀ ਹੈ ਕਿ ਉਹਨੂੰ ਮੈਂ ਜਿਹੜਾ ਉਹ ਰਾਜਸਥਾਨ ਦੇ ਇੱਕ ਮੁੰਡੇ ਨੂੰ ਅਸੀਂ ਵੇਚਤਾ ਆ। ਉਹ ਦੱਸਦੀ ਹੈ ਕਿ ਅਸੀਂ ਅਮੀਰ ਹੋਣਾ ਚਾਹੁੰਦੇ ਸੀ ਤੇ ਸਾਨੂੰ ਸਮਝ ਨਹੀਂ ਸੀ ਆ ਰਿਹਾ ਕਿ ਅਸੀਂ ਕੀ ਕਰੀਏ। ਫਿਰ ਕਹਿੰਦੀ ਕਿ ਰਾਹੁਲ ਨੇ ਮੈਨੂੰ ਆਈਡੀਆ ਦਿੱਤਾ ਕਿ ਤੇਰੀ ਭੈਣਾਂ ਦੀ ਕਿਡਨੈਪਿੰਗ ਕਰਵਾ ਦਿੰਨੇ ਆ। ਫਿਰ ਨਿਸ਼ਾ ਕਹਿੰਦੀ ਕਿ ਮੈਂ ਆਪਣੇ ਬॉयਫ੍ਰੈਂਡ ਦੇ ਕਹਿਣ ਦੇ ਮੁਤਾਬਿਕ ਮੈਂ ਆਪਣੀਆਂ ਦੋਨਾਂ ਛੋਟੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਇਸ ਜਿਸਮ ਫਰੋਸ਼ੀ ਦੇ ਧੰਦੇ 'ਚ ਧਕੇਲਣ ਦਾ ਘਿਨਾਉਣਾ ਪਲਾਨ ਬਣਾਇਆ। ਤੇ ਫਿਰ ਇਸੇ ਪਲਾਨ ਦੇ ਤਹਿਤ ਨਿਸ਼ਾ ਦੱਸਦੀ ਹੈ ਕਿ ਮੈਂ ਸਭ ਤੋਂ ਪਹਿਲਾਂ ਆਪਣੀ ਛੋਟੀ ਭੈਣ ਨੂੰ ਨੌਕਰੀ ਦਾ ਜਿਹੜਾ ਲਾਲਚ ਦੇ ਕੇ ਪੰਜਾਬ ਭੇਜ ਦਿੱਤਾ ਤੇ ਉਹਦੇ ਪੰਜਾਬ ਜਾਣ ਤੋਂ 8 ਦਿਨਾਂ ਬਾਅਦ ਹੀ ਮੈਂ ਆਪਣੀ ਦੂਜੀ ਭੈਣ ਨੂੰ ਲੈ ਕੇ ਚੁੱਪ ਘਰੋਂ ਗਾਇਬ ਹੋ ਗਈ ਸੀਗੀ। ਮੈਨੂੰ ਇਹ ਲੱਗਿਆ ਕਿ ਘਰਦਿਆਂ ਨੂੰ ਲੱਗੇਗਾ ਕਿ ਦੋਨੋਂ ਬੇਟੀਆਂ ਜਿਹੜੀਆਂ ਸਾਡੀਆਂ ਲਾਪਤਾ ਆ ਤੇ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ। ਤੇ ਫਿਰ ਉਸ ਤੋਂ ਬਾਅਦ ਦੱਸਦੀ ਕਿ ਮੈਂ ਆਪਣੀ ਭੈਣ ਨੂੰ ਲੈ ਕੇ ਜਦੋਂ ਇੱਥੋਂ ਨਿਕਲੀ ਤਾਂ ਅਸੀਂ ਉਹਨੂੰ ਰਾਜਸਥਾਨ ਲਿਜਾ ਕੇ ਇੱਕ ਮੁੰਡੇ ਨੂੰ ਅਸੀਂ ਵੇਚਤਾ ਤੇ ਉਸ ਤੋਂ ਬਾਅਦ ਉੱਥੋਂ ਅਸੀਂ ਪੈਸੇ ਲੈ ਕੇ ਮੈਂ ਤੇ ਰਾਹੁਲ ਦੋਨੋਂ ਜਣੇ ਅਸੀਂ ਦਿੱਲੀ ਫਰਾਰ ਹੋ ਗਏ। ਤੇ ਇਸ ਤੋਂ ਬਾਅਦ ਜਦੋਂ ਇਹ ਫੜੇ ਜਾਂਦੇ ਆ ਤੇ ਪੁਲਿਸ ਹੈ ਜਿਹੜੀ ਇਹਨਾਂ ਨੂੰ ਜੇਲ੍ਹ ਭੇਜ ਦਿੰਦੀ ਹੈ। ਉਸ ਤੋਂ ਬਾਅਦ ਇਹਨਾਂ ਤੇ ਮੁਕੱਦਮਾ ਚੱਲਦਾ ਆ। ਹਾਲਾਂਕਿ ਜਿਹੜੀ ਇਹਦੀ ਛੋਟੀ ਭੈਣ ਸੀਗੀ, ਜਿਹਨੂੰ ਇਹਨੇ ਰਾਜਸਥਾਨ ਵੇਚਿਆ ਸੀਗਾ, ਪੁਲਿਸ ਉੱਥੇ ਵੀ ਜਾਂਦੀ ਹੈ, ਜੋ ਵੀ ਇਹਨਾਂ ਨੇ ਐਡਰੈਸ ਦੱਸਿਆ ਸੀਗਾ, ਉਸ ਮੁੰਡੇ ਦਾ ਨਾਮ, ਉੱਥੋਂ ਇਹਦੀ ਛੋਟੀ ਭੈਣ ਨੂੰ ਇਹ ਜਿਹੜਾ ਲੱਭ ਲਿਆ ਜਾਂਦਾ ਆ। ਤੇ ਹੁਣ ਇਹ ਜਿਹੜੀਆਂ ਦੋਨੋਂ ਬੇਟੀਆਂ ਇਹਨਾਂ ਦੀਆਂ ਲੱਭ ਗਈਆਂ ਸੀਗੀਆਂ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਇਹ ਜਿਹੜਾ ਉਹ ਦੇ ਦਿੱਤਾ ਜਾਂਦਾ ਆ। ਇਸ ਤੋਂ ਬਾਅਦ ਵੀ ਜਿਹੜੀ ਇੱਕ ਕੁੜੀ ਇਹਨਾਂ ਚੋਂ ਪ੍ਰੈਗਨੈਂਟ ਹੋ ਗਈ ਸੀਗੀ, ਮਾਤਾ ਪਿਤਾ ਨੂੰ ਬੜੇ ਲੰਬੇ ਸਮੇਂ ਤੱਕ ਇਹ ਜਿਹੜੇ ਉਹ ਇੱਧਰ ਉੱਧਰ ਚੱਕਰ ਲਾਣੇ ਪਏ ਸੀਗੇ, ਪਰ ਹਾਲੇ ਵੀ ਇਹਦੇ ਬਾਰੇ ਨਹੀਂ ਸੀ ਦੱਸਿਆ ਕਿ ਇਸ ਲੜਕੀ ਦਾ ਅਬੋਰਸ਼ਨ ਹੋਇਆ ਜਾਂ ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਇਸ ਤੋਂ ਬਾਅਦ ਹੈ ਇਸ ਕੁੜੀ ਉੱਤੇ ਮੁਕੱਦਮਾ ਦਰਜ ਹੁੰਦਾ ਹੈ ਤੇ ਮੰਗ ਕੀਤੀ ਗਈ ਸੀ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜੋ ਆਪਣੀਆਂ ਭੈਣਾਂ ਬਾਰੇ ਇੰਨਾ ਮਾੜਾ ਸੋਚ ਸਕਦੀ ਹੈ, ਉਹਨਾਂ ਨੂੰ ਐਵੇਂ ਦੇ ਘਿਨਾਉਣੇ ਕੰਮ 'ਚ ਧਕੇਲ ਸਕਦੀ ਹੈ, ਉਹ ਕੀ ਨਹੀਂ ਕਰ ਸਕਦੀ। ਘਰ ਵਾਲਿਆਂ ਨੇ ਇਸ ਕੁੜੀ ਦੇ ਨਾਲ ਆਪਣਾ ਰਿਸ਼ਤਾ ਹੈ ਜਿਹੜਾ ਉਹ ਬਿਲਕੁਲ ਖਤਮ ਕਰ ਲਿਆ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।